ਜਿਹੜੇ ਕਹਿੰਦੇ ਪਏ ਤੁਸੀਂ ਕਿਤੇ ਹੋਰ ਜਾਓ, ਉਹ ਦੱਸਣ ਕਿ ਉਹਨਾਂ ਦੀ ਇਸ ਧਰਤੀ ਨੂੰ ਕੀ ਦੇਣ ਆ, ਕਿਸ ਬਿਹਾਫ ਦੇ ਉੱਤੇ ਉਹ ਇਸ ਧਰਤੀ ਤੇ ਦਾਅਵਾ ਕਰਦੇ। ਤੁਸੀਂ ਬਗਾਨੇ ਦਾ ਘਰ ਦੱਬ ਕੇ ਤੁਸੀਂ ਕਹੋ ਵੀ ਇਹ ਤਾਂ ਹੁਣ ਸਾਡਾ ਹੋ ਗਿਆ, ਅਗਲਾ ਰਹਿਣ ਦਊ? ਜੁੱਤੀ ਨਹੀਂ ਫੇਰੂਗਾ। ਸੋ ਇਹ ਸਿੱਖਾਂ ਦੀ ਜਨਮ ਭੋਇ ਆ, ਸਾਡਾ ਦਾਅਵਾ ਸਾਡੀ ਆਪ ਦੀ ਧਰਤੀ ਤੇ ਆ। ਰਹੀ ਗੱਲ ਜੇ ਤੋਂ ਕੋਈ ਮੁਲਕ ਨਹੀਂ ਸੰਭਲਿਆ ਜਾਂਦਾ, ਉਹ ਕਹੂਗਾ ਸਾਨੂੰ ਦੇਊਗਾ, ਸਾਂਭ ਲਾਂਗੇ ਅਸੀਂ, ਉਹ ਵੀ ਸਾਂਭ ਲਾਂਗੇ, ਸਮਰੱਥ ਆ ਅਸੀਂ ਇਸ ਚੀਜ਼ ਤੇ। ਪ੍ਰੂਫ ਕੀਤਾ ਹੈ ਸਿੱਖਾਂ ਦੇ। ਤੁਸੀਂ ਹੁਣ ਤੱਕ ਦਾ ਹਿੰਦੁਸਤਾਨ ਦਾ ਇਤਿਹਾਸ ਦੇਖ ਲਓ, 47 ਤੋਂ ਬਾਅਦ ਚ ਤੱਕ ਦਾ। ਉਸ ਤੋਂ ਪਹਿਲਾਂ ਵੀ ਜਦੋਂ ਜਦੋਂ ਵੀ ਕਿਤੇ ਇਹਨਾਂ ਦੇ ਹੱਥ 'ਚ ਕਿਤੇ ਥੋੜ੍ਹੀ ਬਹੁਤ, ਭਾਵੇਂ ਸਟੇਟ ਵਿਦਇਨ ਸਟੇਟ ਵਾਲੀ ਗੱਲ ਆ, ਸੱਤਾ ਰਹੀ ਆ, ਲੋਕਾਂ ਦੇ ਹਸ਼ਰ ਦੇਖ ਲਓ ਤੇ ਜਦੋਂ ਜਦੋਂ ਵੀ ਰਾਜ ਕਿਸੇ ਸਿੱਖ ਦੇ ਹੱਥ 'ਚ ਆਇਆ, ਉਦੋਂ ਦੇ ਹਾਲਾਤ ਦੇਖ ਲਓ। ਮਹਾਰਾਜਾ ਰਣਜੀਤ ਸਿੰਘ ਦੀਆਂ ਉਦਾਹਰਨਾਂ ਇਕੱਲੇ ਸਿੱਖ ਨਹੀਂ ਦਿੰਦੇ, ਵਰਲਡ ਦੇ ਉੱਤੇ ਜਿਹੜੇ ਲੋਕ ਇਤਿਹਾਸ ਦੀ ਪੜਚੋਲ ਕਰਦੇ ਆ, ਉਹਨਾਂ ਦੀਆਂ ਰਿਸਰਚਾਂ ਦੇ ਉੱਤੇ ਡਿਕਲੇਅਰ ਹੋਇਆ ਇਹ ਗੱਲ ਕਿ ਹੁਣ ਤੱਕ ਦਾ ਭਾਵੇਂ ਉਹ ਰਾਜ ਮੁਗਲਾਂ ਦਾ ਹੋਵੇ, ਭਾਵੇਂ ਦੁਰਾਨੀਆਂ ਦਾ ਹੋਵੇ, ਭਾਵੇਂ ਉਹ ਬ੍ਰਿਟਿਸ਼ ਰਾਜ ਹੋਵੇ, ਭਾਵੇਂ ਉਹ ਕਿਸੇ ਵੀ ਐਮਪਾਇਰ ਦੀ ਤੁਸੀਂ ਗੱਲ ਕਰੋ, ਤੇ ਜਦੋਂ ਲੋਕਾਂ ਦੇ ਸੁੱਖ ਦੀ ਗੱਲ ਆਉਂਦੀ ਹੈ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ, ਉਹ ਸਿਖਰ ਦੀ ਚੋਟੀ ਤੇ ਪਹੁੰਚਦਾ, ਉਹਦੇ ਲਾਗੇ ਛਾਗੇ ਦਾ ਵੀ ਕੋਈ ਰਾਜ ਨਹੀਂ। ਤੇ ਸਾਡੇ ਕੋਲ ਰਾਜ ਦੇ ਦਾਅਵੇ ਇਹਨਾਂ ਗੱਲਾਂ ਦੇ ਕਰਕੇ ਆ। ਤੋ ਸਾਡੇ ਕੋਲ ਤੇ ਦਾਅਵੇ ਦੇ ਹਜ਼ਾਰਾਂ ਪੈਮਾਨੇ ਨੇ, ਇਹ ਕੋਈ ਇੱਕ ਦੱਸ ਦੇਣ। ਜਿਹੜੇ ਸਵਾਲ ਕਰਦੇ ਆ ਸਾਨੂੰ ਇਸ ਤਰ੍ਹਾਂ ਦੇ, ਉਹ ਕੋਈ ਇੱਕ ਦੱਸਣ ਪੈਮਾਨਾ।